ਪੁਲਿਸ ਵੱਲੋਂ ਕਤਲ ਕੇਸ ਨੂੰ 24 ਘੰਟਿਆਂ ਦੇ ਵਿੱਚ ਸੁਲਝਾਇਆ ਗਿਆ। ਮੁਲਜ਼ਮ ਗ੍ਰਿਫਤਾਰ ਕੀਤਾ ਗਿਆ। ਪਤੀਜੇ ਨੇ ਹੀ ਕੀਤਾ ਆਪਣੇ ਸਗੇ ਚਾਚੇ ਦਾ ਕਤਲ। ਆਪਣੇ ਚਾਚੇ ਦੇ ਸਿਰ ਤੇ ਕਹੀ ਮਾਰ ਕੇ ਪੈਟਰੋਲ ਛਿੜਕ ਕੇ ਲਾਈ ਸੀ ਅੰਗ। ਜਾਇਦਾਦ ਨੂੰ ਲੈ ਕੇ ਕੀਤਾ ਗਿਆ ਸੀ ਇਹ ਕਤਲ। ਹਾਂਜੀ। ਇਹ ਜੀ 14 15 11 2025 ਦੀ ਦਰਿਆਣੀ ਰਾਤ ਨੂੰ ਖਾਣੀ ਖੇੜੇ ਗੰਡਿਆ ਵੇਖੇ ਤਲਾਹ ਮਿਲੀ ਕਿ ਐਮਐ ਕਰਕੇ ਬਹਾਦਰ ਸਿੰਘ ਨਾਮ ਦਾ ਬੰਦਾ ਉਹਦੀ ਡੈੱਡ ਬੋਡੀ ਵੇੜੇ ਚ ਪਈ ਆ ਤੇ ਉੱਥੇ ਜਾ ਕੇ ਤੁਰੰਤ ਐਸਐਚਓ ਤੇ ਉਹਨਾਂ ਦੀ ਟੀਮ ਨੇ ਤੇ ਅਸੀਂ ਜਾ ਕੇ ਉੱਥੇ ਦੇਖਿਆ ਤੇ ਇੱਕ 45 ਸਾਲ ਦਾ ਬੰਦਾ ਸੀਗਾ ਉਹਦੀ ਮਤਲਬ ਅੱਧੀ ਸੜੀ লাশ ਪਈ ਸੀ ਜੋ ਅਸੀਂ ਤੁਰੰਤ ਉਹਨੂੰ ਮੋਰਚਰੀ ਚ ਭੇਜਿਆ ਤੇ ਉਸ ਤੋਂ ਬਾਅਦ ਟੈਕਨੀਕਲ ਤਰੀਕੇ ਨਾਲ ਤਤਕਸ਼ ਕੀਤੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਬਕੇਸ਼ ਚਰਮਾ ਆਈਪੀਐਸ ਤੇ ਐਸਪੀਡੀ ਗੁਰਬਖਸ਼ ਬਰਾਜ ਜੀ ਦੇ ਨਿਸ਼ਾਨਦੇਸ਼ੇਟ ਇੱਕ ਟੀਮ ਬਣਾਈ ਗਈ ਐਸਐਚਓ ਖੇੜੀਗੰਡਿਆ ਦੀ ਨਿਗਰਾਨੀ ਹੇਠ ਤੇ ਉਹ ਟੀਮ ਨੇ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕਰਕੇ ਇਹਦੇ ਚ ਪਤਾ ਲੱਗਿਆ ਵੀ ਇਹਦਾ ਜਿਹੜਾ ਭਤੀਜਾ ਗੁਰਜੰਡ ਸਿੰਘ ਉਹਨੇ ਇਹਦੀ ਮਤਲਬ ਇਹਨੂੰ ਇਹਨੂੰ ਮਾਰਿਆ ਤੇ ਇਹ ਜਿਹੜਾ ਇਹਨਾਂ ਦਾ ਪਿੱਛੇ ਮਤਲਬ ਜੋ ਇਹ ਬੈਕਗ੍ਰਾਉਂਡ ਸੀ ਉਹਦੇ ਵਿੱਚ ਇਹ ਸੀ ਵੀ ਇਹ ਜਿਹੜਾ ਬਹਾਦਰ ਸਿੰਘ ਸੀ ਇਹ ਛੜਾ ਬੰਦਾ ਸੀਗਾ ਤੇ ਛੜਾ ਹੋਣ ਕਰਕੇ ਇਹਨੇ ਮਤਲਬ ਆਪਣਾ ਇੱਕ ਦੂਜਾ ਕੁਸ਼ਪਰੀਦ ਭਤੀਜੇ ਨੂੰ ਗੋਦ ਲਿਆ ਹੋਇਆ ਸੀਗਾ ਤੇ ਜਿਹੜਾ ਉਹਦਾ ਭਰਾ ਗਰਜੰਡ ਸਿੰਘ ਸੀਗਾ ਜਿਹਨੇ ਜਿਹੜਾ ਦੋਸ਼ੀ ਹੈ ਉਹਨੇ ਉਹ ਸੀਗਾ ਵੀ ਇਹ ਜ਼ਮੀਨ ਜਿਹੜੀ ਕੁਸ਼ਪ੍ਰੀਤ ਨੂੰ ਦੇ ਦੇਊਗਾ ਤੇ ਉਹਨੇ ਮਤਲਬ ਇਹ ਦੇ ਕਰਕੇ ਆਪਸ ਚ ਇਹਨਾਂ ਦੀ ਖੁੰਦਕਬਾਜੀ ਚੱਲਦੀ ਸੀ ਉਹਨੇ ਇਸੇ ਵਜ੍ਹਾ ਰੰਜਿਸ਼ ਕਰਕੇ 14-15 ਦਿਨਾਂ ਦੀ ਰਾਤ ਨੂੰ ਇਹਦੇ ਪਹਿਲਾਂ ਦਾ ਸਿਰ ਚ ਕਹੀ ਮਾਰੀ ਫਿਰ ਇਹਨੇ ਪਹਿਲਾਂ ਹੀ ਪੈਟਰੋਲ ਉਥੋਂ ਮੋਟਰਸਾਈਕਲ ਚੋਂ ਕੱਢਿਆ ਹੋਇਆ ਸੀਗਾ ਉਹਦੇ ਨਾਲ ਇਹਨੇ ਪੈਟਰੋਲ ਨਾਲ ਜਿਹੜੀ ਡੈੱਡ ਬੋਡੀ ਇਹਦੀ ਉੱਥੇ ਸੇਕ ਕੇ ਅੱਗ ਲਾਤੀ ਜਿਹੜੀ ਅੱਧੀ ਡੈੱਡ ਬੋਡੀ ਸੜ ਗਈ ਤੇਰੇ ਛੜਾ ਛੜਾ ਸੀਗਾ ਇਕੱਲਾ ਹੀ ਰਹਿੰਦਾ ਸੀਗਾ ਤਾਂ ਕਰਕੇ ਉੱਥੇ ਮੌਕੇ ਤੇ ਮਤਲਬ ਇਹ ਇਹਨੂੰ ਕੋਈ ਬਚਾਉਣ ਵਾਸਤੇ ਜਲਦੀ ਕੋਈ ਨਹੀਂ ਆਇਆ ਇੰਨੀ ਕੁ ਜਮੀਨ ਜੁਗਰਦੀ ਨਹੀਂ ਇਹ ਕਰੀਬ 2-3 ਡੇਗ ਜਮੀਨ ਸੀ ਹਾਂਜੀ ਸਗਾ ਚਾਚਾ ਜੀ ਹਾਂਜੀ ਸਗਾ ਚਾਚਾ ਸੀ ਜਿਹੜਾ ਗੋਦ ਲਿਆ ਹੋਇਆ ਸੀਗਾ ਜਿਹਨੇ ਮਾਰਿਆ ਜੀ ਇਹ ਦੋਨੇ ਸਕੇ ਭਰਾ ਸੀ ਜੀ ਇੱਕ ਨੂੰ ਗੋਦ ਲਿਆ ਸੀ ਕੁਸ਼ਪ੍ਰੀਤ ਨੂੰ ਜਿਹਨੇ ਮਾਰਿਆ ਗੁਰਜੰਟ ਸਿੰਘ ਸੀਗਾ ਤੇ ਸਗਾ ਚਾਚਾ ਸੀ ਇਹਨਾਂ ਦਾ ਤੇ ਐਸਐਚਓ ਕਿਹੜੀ ਗੰਡਿਆ ਦੀ ਟੀਮ ਨੇ 24 ਘੰਟਿਆਂ ਚ ਇਹ ਜਿਹੜਾ ਮਰਡਰ ਦਾ ਕੇਸ ਸੀਗਾ ਇਹ ਟਰੇਸ ਕਰਤਾ ਤੇ ਹੁਣ ਦੋਸ਼ੀ ਰਿਮਾਂਡ ਤੇ ਅਸੀਂ ਕਹੀ ਜਿਹੜੀ ਵਰਤੀ ਗਈ ਤੇ ਹੋਰ ਜਿਹੜਾ ਸਮਾਨ ਸੀ ਉਹ ਅਸੀਂ ਬਰਾਮਦ ਕਰ ਲਿਆ। ਮਨਸ਼ਾ ਜੀ ਕੋਈ ਲੱਗਿਆ ਜੀ ਪਤਾ ਜਿਹੜਾ ਦੋਸ਼ੀ ਹੈਗਾ ਉਹਦਾ ਕੋਈ ਪੁਰਾਣਾ ਰਿਕਾਰਡ ਕੋ ਟ੍ਰੀਨਲ ਹੋਵੇ। ਨਹੀਂ ਜੀ ਹਜੇ ਤੱਕ ਕੁਝ ਨਹੀਂ ਇਹੋ ਜਿਹਾ ਕਿਤੇ ਰਿਕਾਰਡ ਕਰ। ਮਨਸ਼ਾ ਜੀ ਉਹੀ ਵੀ ਇਹਨੂੰ ਇਹਨੂੰ ਸੀਗਾ ਵੀ ਜ਼ਮੀਨ ਮਤਲਬ ਜਿਹੜੀ ਹੈ ਮੈਨੂੰ ਦੇਵੇ। ਪਹਿਲਾਂ ਵੀ ਉਹ ਕਹਿੰਦਾ ਰਹਿੰਦਾ ਸੀਗਾ ਵੀ ਤੂੰ ਜ਼ਮੀਨ ਅੱਧੀ ਅੱਧੀ ਕਰ ਕਿਉਂਕਿ ਇਹ ਛੜਾ ਸੀਗਾ ਭਾਦਰ ਸਿੰਘ ਮਰਨ ਵਾਲਾ ਤੇ ਉਹਦੇ ਕਰਕੇ ਇਹਨੂੰ ਸੀ ਵੀ ਸਾਨੂੰ ਦੋਨਾਂ ਨੂੰ ਜ਼ਮੀਨ ਦੇਵੇ ਪਰ ਇਹਨੇ ਖੁਸ਼ਪ੍ਰੀਤ ਸਿੰਘ ਨੂੰ ਮੋਦ ਲਿਆ ਹੋਇਆ ਸੀਗਾ। ਇਹਦੇ ਕਰਕੇ ਉਹਨੇ ਮਤਲਬ ਵਜਾ ਰੰਜਿਸ਼ ਕਰਕੇ ਇਸੇ ਕਰਕੇ ਉਹਨੂੰ ਮਾਰਤਾ ਦੋ ਦਰਬੀ ਬਗੀ ਜ਼ਮੀਨ ਵਿੱਚ ਕਤਲ ਕਰਦਾ ਚਾਚਾ ਹਾਂਜੀ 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 ਕਾਫੀ ਗਰੀਬ ਪਰਵਾਰ ਤੋਂ ਸੀਗੇ ਤੇ ਇੱਕ